ਉਸ ਦਿਨ ਵੀ ਕੋਈ ਵਿਅਕਤੀ ਇਸ਼ਾਰਾਤੀ ਵਿਅਕਤੀ ਹੋਊਗਾ ਜੀ ਕੋਈ ਲਫਾਫੇ ਵਗੈਰਾ ਉੱਤੇ ਸੁੱਤ ਗਿਆ ਜੀ ਉਹਨੂੰ ਲਗਾ ਗਿਆ ਅੱਗ ਵੀ ਹੋ ਅੱਗ ਲਿਵਾਉਣ ਕਰਕੇ ਜਿਹੜੀ ਉਹ ਆਗਾ ਹਵਾ ਨਾਲ ਮੇਰੇ ਖੇਤ ਵਿੱਚ ਜਦ ਮੈਨੂੰ ਇਹਦੇ ਬਾਰੇ ਪਤਾ ਲੱਗਿਆ ਜੀ ਆਪਣੇ ਸਰਪੰਚ ਸਾਹਿਬ ਦੇ ਹਸਬੰਡ ਨੇ ਜੀ ਮੈਂ ਇਹਨਾਂ ਨੂੰ ਵੀ ਦੱਸਿਆ ਵੀ ਉੱਥੇ ਮੇਰੀ ਅੱਗ ਲੱਗੀ ਜੀ ਮੈਂ ਉੱਥੇ ਤੰਗਲੀ ਲੈ ਕੇ ਅੱਗ ਬੁਝਾਉਣ ਚਲੇ ਗਿਆ ਯਾਰ ਮੇਰੇ ਜਨਦੇ ਨੂੰ ਉਹਦਾ ਖੇਤ ਮੱਟ ਮੱਜਿਆ ਸੀ ਜੀ ਹੈਨਾ ਕਿਉਂਕਿ ਮੈਂ ਕਹ ਦੱਸਿਆ 3 ਕਿਲਾ ਡੇਢ ਕਿਲਾ ਮੇਰੇ ਹੈਗਾ ਇਹ ਉੱਥੇ ਹੈਨਾ ਤੇ ਅੱਧਾ ਮੈਂ ਉਹ ਨੂੰ ਬੰਦ ਕਰ ਰਿਹਾ ਜੀ ਕਿਸੇ ਨੇ ਮੇਰੀ ਵੀਡੀਓ ਬਣਾਈ ਆ ਤੇ ਰਿਮ ਕਰ ਦਿੱਤੀ ਆ ਕਿਲਾ ਮੱਖੀ ਨੂੰ ਤੁਸੀਂ ਜਾ ਕੇ ਦੇਖ ਸਕਦੇ ਹੋ ਜੀ ਤਕਰੀਬਨ 10 ਤੋਂ 15 ਡਾਂਡੇ ਜਿਗੇ ਜੀ ਉਹ ਇੱਕ ਦਿਨ ਪਹਿਲਾਂ ਹੀ ਸੀ ਉਹਦੇ ਤਕਰੀਬਨ 20 ਤੋਂ 25 ਏਕੜ ਵਿੱਚ ਲਾਹ ਜੋ ਟੂੜੀ ਬਾਣ ਕੇ ਕੀਤੀ ਸੀ ਉਹ ਨਾੜ ਖਰਾਬ ਹੋਇਆ ਜੀ ਜਲਿਆ ਵਾ ਤੇ ਮੇਰੇ ਕੋਲ ਤਾਂ ਜੀ ਮਤਲਬ ਤਿੰਨ ਕੀਲੇ ਬਣਾਉਣ ਤੋਂ ਰਹਿ ਗਈ ਸੀ ਕਿ ਟੂੜੀ ਜੀ ਉਹ ਵੀ ਮੱਛੀ ਤੱਕੀ ਆ ਜੀ ਉਹ ਅੱਗ ਸਾਨੂੰ ਨਹੀਂ ਪਤਾ ਕਿੱਥੋਂ ਲੱਗੀ ਆ ਜੀ ਮਦਾਨ ਸਭਾ ਸਮਰਾਲਾ ਦੇ ਪਿੰਡ ਮਹਿਦੂਦਾਂ ਦੇ ਸਾਬਕਾ ਪੰਚ ਗੁਰਜੀਤ ਸਿੰਘ ਮੰਗਟ ਨੇ ਆ ਉਨੇ ਹੀ ਪਿੰਡ ਦੇ ਮੌਜੂਦ ਪੰਚ ਗੁਰਪ੍ਰੀਤ ਸਿੰਘ ਗੁੜੀ ਖਿਲਾਫ ਪੰਚੇਤੀ ਜ਼ਮੀਨ ਅਤੇ ਇੱਕ ਹੋਰ ਖੇਤ ਦੇ ਨਾੜ ਨੂੰ ਅੱਗ ਲਾਉਣ ਦੀ ਸ਼ਿਕਾਇਤ ਐਸ ਡੀ ਐਮ ਅਤੇ ਬੀ ਡੀ ਪੀਓ ਨੂੰ ਦੇ ਕੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਉਹਨਾਂ ਪਿੰਡ ਵਾਲਿਆਂ ਦੀ ਹਾਜ਼ਰੀ ਵਿੱਚ ਰੋਸ ਜाहिर ਕੀਤਾ ਕਿ ਉਸ ਦੀ ਸ਼ਿਕਾਇਤ ਉੱਤੇ ਰਾਜਨੀਤਿਕ ਪ੍ਰਭਾਵ ਦੇ ਚੱਲਦਿਆਂ ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਮਾਮਲੇ ਬਾਰੇ ਗੱਲਬਾਤ ਕਰਦਾ ਉਹਨਾਂ ਦੱਸਿਆ ਕਿ ਬੀਤੇ ਦਿਨੀ ਪੰਜ ਗੁਰਪ੍ਰੀਤ ਸਿੰਘ ਗੁਰੀ ਨੇ ਪੰਚਾਇਤੀ ਜ਼ਮੀਨ ਦੇ ਨਾਰ ਨੂੰ ਅੱਗ ਲਗਾ ਕੇ ਉਸ ਦੀ ਮੱਕੀ ਦੀ ਫਸਲ ਫੂਕ ਦਿੱਤੀ ਜਦੋਂ ਇਸ ਦੀ ਸ਼ਿਕਾਇਤ ਦੋਵੇਂ ਉੱਚ ਅਧਿਕਾਰੀਆਂ ਨੂੰ ਦੇਖ ਕੇ ਉਹ ਆਪਣੇ ਸਾਥੀ ਕਮਲਜੀਤ ਸਿੰਘ ਮਾਨਟ ਨਾਲ ਸੂਏ ਵਾਲੀ ਸੜਕ ਤੇ ਆ ਰਿਹਾ ਸੀ ਤਾਂ ਅਚਾਨਕ ਸਾਡੀ ਨਜ਼ਰ ਪੰਚ ਗੁਰਪ੍ਰੀਤ ਸਿੰਘ ਗੁਰੀ ਉੱਤੇ ਪਈ ਜੋ ਦੂਜੇ ਖੇਤ ਵਿੱਚ ਵੀ ਅੱਗ ਲਗਾ ਰਿਹਾ ਸੀ ਅਸੀਂ ਉਸ ਦੀ ਵੀਡੀਓ ਬਣਾ ਕੇ ਐਸ ਡੀ ਐਮ ਅਤੇ ਬੀ ਡੀ ਪੀਓ ਸਮੇਤ ਹੋਰ ਉੱਚ ਅਧਿਕਾਰੀਆਂ ਨੂੰ ਭੇਜ ਕੇ ਵਾਇਰਲ ਕਰ ਦਿੱਤੀ ਸਾਰਾ ਮਾਮਲਾ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਹੋਣ ਦੇ ਬਾਵਜੂਦ ਉਸ ਵਿਅਕਤੀ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਉਹਨਾਂ ਜਿੱਥੇ ਸੜੀ ਫਸਲ ਦੇ ਮੁਆਵਜ਼ੇ ਦੀ ਮੰਗ ਕੀਤੀ ਹੈ ਉੱਤੇ ਹੀ ਪੰਜ ਉਤੇ ਪਰਚਾ ਦਰਜ ਕਰਨ ਦੀ ਵੀ ਮੰਗ ਕੀਤੀ ਹੈ ਕਮਲਜੀਤ ਸਿੰਘ ਨੇ ਦੱਸਿਆ ਕਿ ਪੰਚ ਗੁਰਪ੍ਰੀਤ ਸਿੰਘ ਗੁਰੀ ਨੇ ਐਸ ਡੀ ਐਮ ਕੋਲ ਬੜਾ ਹਾਸੋਹੀਣ ਬਿਆਨ ਦਿੱਤਾ ਕਿ ਮੈਂ ਅੱਗ ਨੂੰ ਬੁਝਾ ਰਿਹਾ ਸੀ ਦੱਸੋ ਕੋਈ ਵਿਅਕਤੀ ਅੱਗ ਬੁਝਾਉਣ ਲਈ ਤੰਗਲੀ ਦੀ ਵਰਤੋਂ ਕਰਨ ਵੇਲੇ ਉਸ ਉੱਤੇ ਹੱਥ ਤੇ ਹੱਥ ਰੱਖ ਕੇ ਖੜੇਗਾ ਉਹਨਾਂ ਕਿਹਾ ਕਿ ਰਾਜਨੀਤਿਕ ਦਬਾਅ ਦੇ ਚੱਲਦੇ ਕਾਰਵਾਈ ਨਹੀਂ ਹੋ ਰਹੀ ਪਰ ਅਸੀਂ ਪੰਚ ਨੂੰ ਬਰਖਾਸਤ ਕਰਨ ਦੀ ਮੰਗ ਕਰਦੇ ਹਾਂ ਹਾਂਜੀ ਕੀ ਨਾਮ ਆ ਤੁਹਾਡਾ ਮੇਰਾ ਨਾਮ ਗੁਰਜੀਤ ਆ ਜੀ ਪਿੰਡ ਪਿੰਡ ਮਹਿਦੂਦਾਂ ਜੀ ਕੀ ਮਾਮਲਾ ਮਾਮਲਾ ਇਹ ਆ ਵੀ ਪੰਚਾਇਤੀ ਜ਼ਮੀਨ ਦੇ ਨਾਲ ਮੇਰੀ ਜ਼ਮੀਨ ਲੱਗਦੀ ਆ ਤੇ ਉੱਥੇ ਜਿਹੜਾ ਗੁਰਪ੍ਰੀਤ ਸਿੰਘ ਆ ਉਹਨੇ ਸ਼ਾਮ ਦੇ ਟਾਈਮ ਰਾਤ ਨੂੰ ਅੱਗ ਲਾਤੀ ਚਲੋ ਰਾਤ ਨੂੰ ਮੈਂ ਤਾਂ ਘਰੇ ਸੀਗਾ ਜਦ ਸੁਬਾ ਆ ਕੇ ਦੇਖਿਆ ਤਾਂ ਮੇਰੀ ਮੱਕੀ ਦਾ ਕਾਫੀ ਨੁਕਸਾਨ ਹੋਇਆ ਹੋਇਆ ਸੀ ਤੇ ਇਹ ਬੰਦਾ ਕਾਫੀ ਟਾਈਮ ਤੋਂ ਮਤਲਬ ਇਦਾਂ ਹੀ ਕਰਦਾ ਆਉਂਦਾ ਵੀ ਅੱਗ ਕਦੇ ਕਿਤੇ ਲਾਉਂਦਾ ਹੈ ਕਿ 20-25 ਕਿੱਲਾਂ ਦੀ ਖੇਤੀ ਕਰਦਾ ਵਾ ਤੇ ਯਾਨੀ ਪਿੰਡ 'ਚ ਵੀ ਯਾਨੀ ਇਹਨੂੰ ਕੋਈ ਬਹੁਤਾ ਵਧੀਆ ਨਹੀਂ ਮੰਨਿਆ ਜਾਂਦਾ ਹੈਗਾ ਕਿਉਂਕਿ ਸਰਕਾਰ ਕਹਿੰਦੀ ਵੀ ਇਹ ਹੈ ਨਾ ਵੀ ਜੇ ਆਪਾਂ ਅੱਗ ਲਾਉਣੇ ਆ ਉਹ ਅੱਗ ਲਾਉਣਾ ਮਨਾ ਕੀਤੀ ਹੋਈ ਆ ਵੀ ਅੱਗ ਲਾ ਨਹੀਂ ਸਕਦੇ ਤੇ ਫਿਰ ਵੀ ਬੰਦਾ ਕਿਸਾ ਕੋਈ ਦਾਰ ਨਹੀਂ ਹੈ ਇਹਨੂੰ ਤੇ ਤੁਸੀਂ ਕਿੰਨੇ ਦਿਨ ਪਹਿਲਾਂ ਤੁਹਾਨੂੰ ਮਿਲੇ ਹੋ ਆਸਰਾ ਨੂੰ ਅਸੀਂ ਸ਼ੁੱਕਰਵਾਰ ਵਾਲੇ ਦਿਨ ਜੀ ਐਪਲੀਕੇਸ਼ਨ ਲੈ ਕੇ ਦੇ ਕੇ ਗਏ ਆ ਐਡਰੀਅਨ ਸਾਹਿਬ ਦੇ ਦਿੱਤੀ ਆ ਤੇ ਵੀਡੀਓ ਦਿੱਤੀ ਆ ਜੀ ਤੇ ਕਾਰਵਾਈ ਕਾਰਵਾਈ ਹਜੇ ਕੁਝ ਨਹੀਂ ਜੀ ਸਵੇਰ ਦੇ ਉਰੇ ਫਿਰਦੇ ਆ ਕਿੰਨੇ ਦਿਨ ਹੋ ਗਏ ਸ਼ੁੱਕਰਵਾਰ ਚਾਰ ਪੰਜ ਦਿਨ ਹੋ ਗਏ ਜੀ ਕੋਈ ਕਾਰਵਾਈ ਨਹੀਂ ਮੇ ਹਜੇ ਕੋਈ ਕਾਰਵਾਈ ਨਹੀਂ ਹੋਈ ਜੀ ਕੀ ਮੰਗ ਕਰਦੇ ਆ ਮੰਗ ਇਹ ਹੀ ਕਰਦੇ ਆ ਜੀ ਸਾਨੂੰ ਇਨਸਾਫ ਦਵਾਇਆ ਜਾਵੇ ਹਾਂਜੀ ਕੀ ਨਾਮਾ ਤੋਂ ਅੱਡ ਕਿਤੇ ਦਾ ਕਿਹੜਾ ਪੜਾ ਮੇਰਾ ਨਾਮ ਜੀ ਕਮਲਜੀਤ ਸਿੰਘ ਪਿੰਡ ਮੇਰਾ ਮਸਦੂਦਾ ਆ ਤੇ ਕੀ ਮਾਮਲਾ ਹੈਗਾ ਜਿਹੜਾ ਤੁਹਾਡੀ ਵੀਡੀਓ ਵਾਇਰਲ ਹੋਈ ਹੈ ਕੀ ਮਾਮਲਾ ਹੈ ਪੂਰਾ ਇਹ ਮਾਮਲਾ ਹੈਗਾ ਜੀ ਇਦਾਂ ਵੀ ਇਹ ਬੰਦਾ ਲਗਾਤਾਰ ਕਈ ਦਿਨਾਂ ਤੋਂ ਮਤਲਬ ਆਪਣੇ ਖੇਤਾਂ ਨੂੰ ਅੱਗ ਲਾ ਰਿਹਾ ਸੀ ਪਿੱਛੇ ਵੀ ਇਹਨੇ ਸਰਕਾਰੀ ਜ਼ਮੀਨ ਦੇ ਉੱਤੇ ਵੀ ਅੱਗ ਲਾਈ ਆ ਮਤਲਬ ਜਿਹੜੀ ਸਾਡੇ ਪਿੰਡ ਦੀ ਪੰਚਾਇਤੀ ਜ਼ਮੀਨ ਆ ਉਸ ਦੇ ਉੱਤੇ ਵੀ ਅੱਗ ਲਾਈ ਆ ਉਹਦੇ ਉੱਤੇ ਆ ਵੀਰ ਦੀ ਮੱਕੀ ਸੜੀ ਸੀ ਉਹਦੇ ਕਰਕੇ ਅਸੀਂ ਇੱਥੇ ਐਸ.ਡੀ.ਐਮ ਸਾਹਿਬ ਨੂੰ ਲਿਖਤੀ ਰੂਪ ਚ ਦਰਖਾਸਤ ਦਿੱਤੀ ਸੀ ਤੇ ਉਹ ਦੇਖੇ ਅਸੀਂ ਆ ਰਹੇ ਸੀ ਇਹ ਫੇਰ ਅੱਗ ਲਈ ਖੜਾ ਸੀ ਬੰਦਾ ਜਿਹੜੀ ਉਹ ਵੀਡੀਓ ਵਾਇਰਲ ਹੋਈ ਆ ਉਹਦੇ ਤੰਗਲੀ ਲੈ ਕੇ ਖੇਤ ਦੇ ਗੱਭੇ ਐਦਾਂ ਕਰਕੇ ਖੜਾ ਤੰਗਲੀ ਦੇ ਉੱਤੇ ਹੱਥ ਰੱਖ ਕੇ ਵੀ ਕਿਹੜੀ ਉਹ ਤੰਗਲੀ ਨੇ ਨਾਲ ਅੱਗ ਬੁਝਾ ਰਿਆ ਸੀ ਉਹ ਕਹਿੰਦਾ ਵੀ ਮੈਂ ਅੱਗ ਬੁਝਾ ਰਿਆ ਸੀਗਾ ਤੰਗਲੀ ਲੈ ਕੇ ਤੰਗਲੀ ਦੇ ਨਾਲ ਕਦੇ ਅੱਗ ਨਹੀਂ ਪਹੁੰਚਦੀ ਹੁੰਦੀ ਉਹਨੇ ਨਾ ਕੋਈ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਾਈ ਨਾ 112 ਨੰਬਰ ਤੇ ਕੋਈ ਕਾਲ ਕੀਤੀ ਨਾ ਕੋਈ ਹੋਰ ਕਿਸੇ ਪਿੰਡ ਦੇ ਬੰਦੇ ਨੂੰ ਕੋਈ ਕਾਲ ਕਰਕੇ ਸੂਚਨਾ ਦਿੱਤੀ ਵੀ ਆਪਣੇ ਅੱਗ ਪੈ ਗਈ ਆ ਮੇਰੇ ਖੇਤ ਨੂੰ ਆ ਕੇ ਨਾਲ ਹੈਲਪ ਕਰਾਓ ਬੁਝਾਓ ਇਦਾਂ ਗੱਲਾਂ ਝੂਠ ਮੋੜਦੀਆਂ ਬਣਾ ਕੇ ਉਹ ਐਸਡੀਐਮ ਸਾਹਿਬ ਨੂੰ ਵੀ ਗੁੰਮਰਾਹ ਕਰ ਰਹੇ ਨੇ ਤੇ ਹੋਰ ਪ੍ਰਸ਼ਾਸਨ ਨੂੰ ਵੀ ਗੁੰਮਰਾਹ ਕਰ ਰਹੇ ਨੇ ਅਸੀਂ ਚਾਹੁੰਦੇ ਆ ਵੀ ਇਹ ਤੇ ਸਖਤੋ ਸਖਤ ਕਾਰਵਾਈ ਹੋਵੇ ਤੇ ਇਹਨੂੰ ਜਿਹੜਾ ਪੰਚੀ ਦਾ ਅਹੁਦੇਦਾਰ ਹੈ ਇਹ ਤੇ ਸਸਪੈਂਡ ਕੀਤਾ ਜਾਵੇ ਇਹਨੂੰ ਨਹੀਂ ਕੀ ਨਾਮ ਕੀ ਆ ਉਹਦਾ ਤੇ ਤੁਸੀਂ ਕਿਹੜੇ ਕਿਹੜੇ ਆਪਨੂੰ ਮਿਲਿਆ ਉਹਦਾ ਨਾਮ ਜੀ ਗੁਰਪ੍ਰੀਤ ਸਿੰਘ ਆ ਮੌਜੂਦਾ ਉਹ ਪੰਚ ਵੀ ਆ ਪਿੰਡ ਦਾ ਤੇ ਅਸੀਂ ਮਿਲਿਆ ਐਸਡੀਐਮ ਸਾਹਿਬ ਨੂੰ ਵੀ ਮਿਲਿਆ ਬੀਡੀਪੀਓ ਮੈਡਮ ਨੂੰ ਵੀ ਮਿਲਿਆ ਤੇ ਪਨੀਤ ਕਲਿਆਣ ਜੀ ਨੂੰ ਅਸੀਂ ਉਹ ਦਿਨ ਪਹਿਲੇ ਦਿਨ ਮਿਲ ਗਏ ਸੀ ਹੁਣ ਅਸੀਂ ਦੁਬਾਰਾ ਮਿਲਣ ਆਏ ਹਾਂ ਉਹਨਾਂ ਨੂੰ ਕੀ ਕਹਿਣਾ ਹੈ ਸੀਨੀਅਰ ਸਾਹਿਬ ਦਾ ਵਗੈਰਾ ਕੋਈ ਐਸਡੀਐਮ ਸਾਹਿਬ ਦਾ ਹਲੇ ਤਾਂ ਕੁਛ ਨਹੀਂ ਸਾਨੂੰ ਕਸੀ ਜਦੇ ਬੀਡੀਪੀਓ ਮੈਡਮ ਕੋਲ ਜਾਂਦੇ ਆ ਕਦੇ ਉਹਨਾਂ ਕੋਲ ਜਾਂਦੇ ਆ ਸਵੇਰ ਦੇ ਖੱਜਲੇ ਹੋ ਰਹੇ ਆਲੇ ਦੇਖੋ ਸਾਡੇ ਮੈਨੂੰ ਲੱਗਦਾ ਨਹੀਂ ਵੀ ਕੋਈ ਕਾਰਵਾਈ ਹੋਊਗੀ ਕਿਉਂਕਿ ਪੋਲੀਟੀਕਲ ਪ੍ਰੈਸ਼ਰ ਵੀ ਸਾਫ਼ ਨਜ਼ਰ ਆ ਰਿਹਾ ਇਹਦੇ ਵਿੱਚ ਇਹਦੇ ਵਿੱਚ ਪੋਲੀਟੀਕਲ ਪ੍ਰੈਸ਼ਰ ਬਹੁਤ ਹਾਂਜੀ ਹਾਂਜੀ ਹੋ ਸਕਦਾ ਹੈ ਸਾਨੂੰ ਲੱਗ ਰਿਹਾ ਤੇ ਹੁਣ ਮੰਗ ਕੀ ਕਰਦੇ ਹਾਂ ਹੁਣ ਮੰਗ ਤਾਂ ਸਾਡੀ ਇਹੀ ਆ ਵੀ ਇਹਦੇ ਬੰਦੇ ਤੇ ਕਾਰਵਾਈ ਬੰਦ ਦੀ ਕਾਰਵਾਈ ਹੋਵੇ ਕਿਉਂਕਿ ਅੱਗੇ ਤੋਂ ਇਹਨੂੰ ਆਵੇ ਸੋਤਾ ਵੀ ਇਦਾਂ ਨਹੀਂ ਕਰੀਦਾ ਹੁੰਦਾ ਗੁਰਪ੍ਰੀਤ ਸਿੰਘ ਗੁਰੀ ਨੇ ਆਪਣਾ ਪੱਕ ਰੱਖਦਿਆਂ ਸਾਰੇ ਦੋਸਾਂ ਨੂੰ ਨੁਕਾਰਦਿਆਂ ਕਿਹਾ ਕਿ ਉਸ ਨੂੰ ਆਪਣੀ ਖੇਤ ਵਿੱਚ ਅੱਗ ਲੱਗਣ ਦੀ ਜਾਣਕਾਰੀ ਮਿਲੀ ਸੀ ਜਿਸ ਨੂੰ ਉਹ ਤੰਗੜੀ ਲੈ ਕੇ ਬੁਝਾਉਣ ਚ ਰਿਹਾ ਗਿਆ ਉਸ ਨੇ ਪੰਚਾਇਤੀ ਜ਼ਮੀਨ ਦੇ ਨਾਲ ਨੂੰ ਅੱਗ ਲਗਾਉਣ ਬਾਰੇ ਕਿਹਾ ਕਿ ਉਸ ਦੀ ਤਾਂ ਆਪਣੀ ਨਾਲ ਵੀ ਇਸ ਅੱਗ ਨਾਲ ਸੜ ਗਈ ਹੈ ਉਸ ਨੇ ਇਸ ਮਾਮਲੇ ਵਿੱਚ ਵੀ ਜਿਸ ਪ੍ਰਕਾਰ ਇਕੱਲੇ ਅੱਗ ਬੁਝਾਉਣ ਦੀ ਗੱਲ ਕੀਤੀ ਕਿਤੇ ਨਾ ਕਿਤੇ ਉਹ ਉੱਚ ਅਧਿਕਾਰੀਆਂ ਦੇ ਸੱਕ ਦੇ ਘੇਰੇ ਵਿੱਚ ਜ਼ਰੂਰ ਹੈ ਕਿਹੜਾ ਪਿੰਡ ਮੇਰਾ ਨਾਮ ਗੁਰਪ੍ਰੀਤ ਸਿੰਘ ਜੀ ਪਿੰਡ ਮੈਦੂਦਾਂ ਜੀ ਤੇ ਕੀ ਹੈਗਾ ਜਿਹੜਾ ਵੀਡੀਓ ਵਾਇਰਲ ਹੋ ਰਹੀ ਹੈ ਤੁਹਾਡੀ ਖੇਤ ਦੇ ਵਿੱਚ ਅੱਗ ਲੱਗੀ ਹੈ ਤੁਸੀਂ ਵਿੱਚ ਖੜੇ ਹੁੰਦੇ ਸਰ ਜਿਹੜੀ ਵੀਡੀਓ ਵਾਇਰਲ ਹੋਈ ਹੈ ਜੀ ਸਾਡੇ ਪਿੰਡ ਦੀ ਸੂਏ ਦੇ ਨਾਲ ਫੰਦੀ ਪਈ ਹੈ ਜੀ ਹਨਾ ਉਹ ਸਾਡੇ ਪਿੰਡ ਦੇ ਲੋਕ ਨੇ ਜਿਹੜੇ ਬਹੁਤ ਵਿਅਕਤੀ ਨੇ ਪਿੰਡ ਦਾ ਗੋਆ ਕੂੜਾ ਜੀ ਲਫਾਫੇ ਚੱਪਲਾ ਬੱਚਿਆਂ ਦੇ ਡੈਪਰ ਵਗੈਰਾ ਜੀ ਉਹ ਨਾਲ-ਨਾਲ ਸਿੱਟੇ ਜਾਂਦੇ ਨੇ ਜੀ ਉਹਦੇ ਉਹਦੇ ਨਾਲ ਹੈਗਾ ਜੀ ਮੇਰਾ ਖੇਤ ਉਸ ਦਿਨ ਵੀ ਕੋਈ ਵਿਅਕਤੀ ਸ਼ਰਾਰਤੀ ਵਿਅਕਤੀ ਹੋਊਗਾ ਜੀ ਕੋਈ ਲਫਾਫੇ ਵਗੈਰਾ ਉੱਤੇ ਸੁੱਟ ਗਿਆ ਜੀ ਉਹਨੂੰ ਲਗਾ ਗਿਆ ਅੱਗ ਜੀ ਉਹ ਆਗ ਲਗਾਉਣ ਕਰਕੇ ਜਿਹੜੀ ਉਹ ਆਗਾ ਹਵਾ ਨਾਲ ਮੇਰੇ ਖੇਤ ਵਿੱਚ ਚਲੀ ਗਈ ਜੀ ਜਦ ਮੈਨੂੰ ਇਹਦੇ ਬਾਰੇ ਪਤਾ ਲੱਗਿਆ ਜੀ ਆਪਣੇ ਸਰਪੰਚ ਸਾਹਿਬ ਦੇ ਹਸਬੰਦ ਨੇ ਜੀ ਮੈਂ ਇਹਨਾਂ ਨੂੰ ਵੀ ਦੱਸਿਆ ਵੀ ਉੱਥੇ ਮੇਰੀ ਅੱਗ ਲੱਗੀ ਜੀ ਮੈਂ ਉੱਥੇ ਤੰਗਲੀ ਲੈ ਕੇ ਅੱਗ ਬੁਝਾਉਣ ਚੱਲ ਗਿਆ ਯਾਰੇ ਮੇਰੇ ਜਾਂਦੇ ਨੂੰ ਉਹਦਾ ਖੇਤ ਮੱਚ ਚੁੱਕਿਆ ਸੀਗਾ ਜੀ ਹਨਾ ਕਿਉਂਕਿ ਮੈਂ ਕੱਲਾ ਸੀਗਾ ਤਕਰੀਬਨ ਕਿਲਾ ਡੇਢ ਕਿਲਾ ਮੈਂ ਰਹੇਗਾ ਇਹ ਉੱਥੇ ਹਨਾ ਤੇ ਅੱਧਾ ਮੈਂ ਉਹ ਨੂੰ ਬੰਦ ਕਰ ਰਿਹਾ ਸੀ ਕਿਸੇ ਨੇ ਮੇਰੀ ਵੀਡੀਓ ਬਣਾਈ ਆ ਤੇ ਅੱਗੇ ਵਾਇਰਲ ਕਰ ਦਿੱਤੀ ਆ ਇਸ ਦੇ ਸਬੰਧ ਵਿੱਚ ਸਰ ਮੈਂ ਆਪਣੇ ਐਡਿਓ ਸਾਬ ਨੂੰ ਵੀ ਲਿਖਤੀ ਜੋ ਵੀ ਕੋਈ ਸੀਗਾ ਦੇ ਚੁੱਕੇ ਹਾਂ ਤੇ ਐਸਡੀ ਸਾਬ ਨੂੰ ਵੀ ਅਸੀਂ ਦੇ ਦਾਂਗੇ ਜੀ ਹੁਣ। ਚਲ ਗਰੀਏ ਕੁਝ ਤੁਹਾਡੇ ਖਿਲਾਫ ਕੋਈ ਕੰਪਲੇਂਟ ਵੀ ਨਹੀਂ ਦਿੱਤੀ ਹੈ ਪਿੰਡ ਵਾਲਿਆਂ ਨੇ ਕਿ ਤੁਸੀਂ ਕੀਤਾ ਨੂੰ ਅੱਗ ਲਾਈ ਹੈ ਤੇ ਵੀ ਨਾਲ ਮੱਕੀ ਨੂੰ ਨੁਕਸਾਨ। ਸਰ ਜਿਹੜਾ ਉਹ ਨੁਕਸਾਨ ਹੋਇਆ ਸਰ ਉੱਥੇ ਇਕੱਲਾ ਮੱਕੀ ਨੂੰ ਤੁਸੀਂ ਜਾ ਕੇ ਦੇਖ ਸਕਦੇ ਹੋ ਜੀ। ਤਕਰੀਬਨ 10 ਤੋਂ 15 ਟਾਂਡੇ ਸੀਗੇ ਜੀ ਉਹ ਇੱਕ ਦਿਨ ਪਹਿਲਾਂ ਦੀ ਸੀਗੀ। ਉੱਥੇ ਤਕਰੀਬਨ 20 ਤੋਂ 25 ਏਕੜ ਵਿੱਚ ਜੋ ਟੂੜੀ ਬਣ ਚੁੱਕੀ ਸੀ ਉਹ ਨਾੜ ਖਰਾਬ ਹੋਇਆ ਜੀ, ਜਲਿਆ ਵਾ ਤੇ ਮੇਰੇ ਖੋਦਾ ਜੀ ਮਤਲਬ ਤਿੰਨ ਕੀਲੇ ਬਣਾਉਣ ਤੋਂ ਰਹਿੰਦੀ ਸੀਗੀ ਤੂੜੀ ਜੀ ਉਹ ਵੀ ਮਚ ਚੁੱਕੀ ਆ ਜੀ ਉਹ ਅੱਗ ਸਾਨੂੰ ਨਹੀਂ ਪਤਾ ਕਿੱਥੋਂ ਲੱਗੀ ਆ ਜੀ ਜੇ ਹੁਣ ਅਸੀਂ ਲਾਉਣੇ ਵਾਲੇ ਹੁੰਦੇ ਜੀ ਅੱਗ ਮੈਂ ਤਿੰਨ ਕੀਲੇ ਆਪਦੇ ਕਾਂ ਨੂੰ ਮੱਕੀ ਵਾਲੇ ਫੂਕਦਾ ਜੀ ਸੌਰੀ ਆਪਦੇ ਫੂਕਦਾ ਜੀ ਇਹਦੇ ਵਾਲੇ ਤੂੜੀ ਵਾਲੇ ਫੂਕਦਾ ਜੀ ਕਿਉਂਕਿ ਮੈਨੂੰ 20 ਤੋਂ 25000 ਦਾ ਤਾਂ ਮੈਨੂੰ ਨੁਕਸਾਨ ਹੋ ਗਿਆ ਜੀ ਤੂੜੀ ਬਣਾਉਣੇ ਵਾਲੀ ਪਈ ਸੀ ਮੇਰੀ ਮੈਂ ਤਾਂ ਉੱਤੇ ਭਜਾਉਣ ਗਿਆ ਸੀਗਾ ਜੀ ਹੁਣ ਉਹ ਸੇਕ ਲੱਗਿਆ ਮੈਨੂੰ ਨਹੀਂ ਪਤਾ ਕਿਹਨੇ ਅੱਗ ਲਾਈ ਮੇਰਾ ਖੋਦ ਦਾ ਯਾਨੀ ਵੀ ਤੋਂ 25000 ਇਨਸਾਨ ਹੋ ਗਏ ਕਿਉਂਕਿ ਤਿੰਨ ਕਿਲੇ ਮੇਰੇ ਤੂੜੀ ਬਣਾਉਣ ਤੋਂ ਪੈ ਗਈ ਉੱਥੇ ਇਹ ਗੱਲ ਕਰੀ ਥੋੜਾ ਇਹ ਕਹਿਣਾ ਵੀ ਤੁਸੀਂ ਕੋਈ ਅੱਗ ਨਹੀਂ ਲਾਈ ਨਹੀਂ ਜੀ ਮੈਂ ਕੋਈ ਅੱਗ ਨਹੀਂ ਲਾਈ ਹੈਗੀ ਜੀ ਜਿਹੜੀ ਉਹ ਵੀਡੀਓ ਆ ਰਹੀ ਹੈ ਜੀ ਮੈਂ ਖੜਾ ਵਿਚਕਾਰ ਜੀ ਉੱਥੇ ਮੈਨੂੰ ਦੱਸਿਆ ਗਿਆ ਕਿ ਜਦੋਂ ਮੈਂ ਗਿਆ ਜੀ ਆਪਣੇ ਖੇਤ ਵਿੱਚ ਤੰਗਲੀ ਲੈ ਕੇ ਅੱਗ ਬੁਝਾਉਣ ਦੇ ਲਈ ਮੇਰੀ ਉੱਥੇ ਕਿਹਨੇ ਵੀਡੀਓ ਬਣਾਈ ਹੈ ਜੀ ਜਾਣ ਬੁੱਝ ਕੇ ਜੀ ਮੈਨੂੰ ਇਹ ਹਰਾਸਮੈਂਟ ਕਰ ਰਹੇ ਨੇ ਲਾ ਲੋ ਵੀ ਤੁਸੀਂ ਬੋਟਾ ਹੀ ਰੰਜਿਸ਼ ਕਰਕੇ ਲਾ ਲੋ ਜੀ ਜਾਂ ਦੇਵੇਂ ਜੋ ਵੀ ਕੁਝ ਹੈਗਾ ਜੀ ਜਾਂ ਮੈਂ ਰੱਬ ਨੂੰ ਹੀ ਪਤਾ ਹੈ ਜਾਂ ਮੈਨੂੰ ਪਤਾ ਕਿਹਨੇ ਅੱਗ ਲਾਈ ਹੈ ਕਿਹਨੇ ਨਹੀਂ ਜੀ ਮੇਰਾ ਨਾਮ ਪੁਨੀਤ ਕਲਿਆਣਾ ਹੈ ਐਸਡੀਓ ਕੇਡਬਲੂ ਦੀ ਸੰਭਾਲਾ। ਜੇ ਸਾਡੇ ਕੋਲ ਕੰਪਲੇਂਟ ਆਈ ਹੈਗੀ ਹੈ ਮੈਨੂੰ ਮਾਰਕ ਹੋਈ ਹੈ ਕੰਪਲੇਂਟ ਮੈਂ ਚੈੱਕ ਆਊਟ ਕੀਤੀ ਹੈਗੀ ਹੈ ਤੇ ਜੋ ਵੀ ਵਿਭਾਗੀ ਰੁਦਨ ਦਾ ਕਾਰਵਾਈ ਹੈ ਉਹ ਅਮਲ ਵਿੱਚ ਲਿਆ ਦਿੱਤੀ ਜਾਵੇਗੀ। ਅਸੀਂ ਵੈਰੀਫਿਕੇਸ਼ਨ ਪਹਿਲਾਂ ਰਿਪੋਰਟ ਲੈਣੇ ਹੁੰਦੇ ਹੋਂਗੇ ਤੇ 올 ਦ ਧੂ ਪ੍ਰੋਸੀਜਰ ਫਾਲੋ ਕੀਤਾ ਜਾ ਰਿਹਾ ਹੈ ਤੇ ਵਾਟਐਵਰ ਜੋ ਉਹਦੀ ਕਾਰਵਾਈ ਹੋਣੀ ਹੈ ਉਹ ਕਰ ਦਿੱਤੀ ਜਾਵੇਗੀ ਐਸ ਪਰ ਰੂਲਸ। ਸਰ ਜਿੰਨੇ ਪਿੰਡ ਵਾਲਿਆਂ ਨੇ ਕਹਿਣਾ ਵੀ ਉਹ ਇੱਕ ਪੰਚਾਇਤ ਤੇ ਹੋ ਸਕਦਾ ਕਾਰਵਾਈ ਨਾ ਹੋਵੇ। ਇਦਾਂ ਦਾ ਕੋਈ ਹੈ? ਨਹੀਂ ਅਮੇ ਦਾ ਨਹੀਂ ਹੈ। ਨੋ ਅਮੇ ਦਾ ਕੁਝ ਨਹੀਂ ਹੈ। ਜੋ ਕਿ ਪਾਕੀ ਰੂਲ ਅਕੋਰਡਿੰਗ ਕਾਰਵਾਈ ਹੋਣੀ ਹੈ ਉਹ ਹੋਣੀ ਹੈ ਸਭ ਕੀ ਮਾਮੇ ਇਹ ਮਾਮਲੇ ਚ ਕੀ ਕਾਰਵਾਈ ਕੀਤੀ ਜਾ ਸਕਦੀ ਹੈ ਇਹਦੇ ਚ ਬੇਸਿਕਲੀ এনवायरमेंट ਟੂ ਕੰਪਨਸੇਸ਼ਨ ਇੰਪੋਜ਼ ਹੁੰਦਾ ਹੁੰਦਾ ਜਿਨ੍ਹਾਂ ਨੇ ਕੋਈ ਲਾੜ ਨੂੰ ਅੱਗ ਲਾਈ ਹੈ ਤੇ ਇਹਦੇ ਵਿੱਚ ਅਸੀਂ ਜੇ ਉਪਾਏ ਜਾਂਦਾ ਹੈ ਕਿ ਦੋਸ਼ੀ ਤਾਂ ਉਹਦੇ ਉਹ ਅਸੀਂ ਈਸੀ ਕੱਟਦੇ ਹੁੰਦੇ ਆ ਤਾਂ ਉਹ ਦੈਟ ਵਿਲ ਬੀ ਡਨ ਸਭ ਜੇ ਮੈਂ ਗੱਲ ਕਰੀ ਕੋਈ ਨਾਲ ਦੇ ਕਿਸਾਨਾਂ ਨੇ ਵੀ ਤੁਹਾਨੂੰ ਕੁੰਮ ਲੈਣ ਕੀਤੇ ਵੀ ਉਹਨਾਂ ਨੇ ਕੋਈ ਫਸਲ ਵੀ ਛੜੀ ਆ ਤੇ ਉਹਨਾਂ ਨੂੰ ਕੰਪਨੀ ਅਪੋਜੀਸ਼ਨ ਜਮਾ ਲਾ ਮਾਫਜ਼ਾ ਵਗੈਰਾ ਦਿੱਤਾ ਜਾਊਗਾ ਕਿੰਨਾ ਹੈਗਾ ਕੋ ਇਟ ਰਿਕਾਰਡਿੰਗ ਵੀ ਆਈ ਹੈਵ ਬੀਨ ਅ ਪਾਇੰਟਡ ਟੂ ਚੈੱਕ ਆਊਟ ਦ ਸਟੱਬਲ ਬਰਨਿੰਗ ਹੈ ਨਾ ਸਟੱਬਲ ਬਰਨਿੰਗ ਮੈਟਰਸ ਕੀ ਪਾਇੰਟ ਕੀਤਾ ਗਿਆ ਸੋ ਦੈਟ ਆਈ ਚੈੱਕ ਆਊਟ ਚੈੱਕ ਆਊਟ ਐਂਡ ਜੋ ਵਿਭਾਗੀ ਦੂਨਾਂ ਦੇ ਕੋਨ ਕਾਰਵਾਈ ਹੋਏਗੀ ਮਿਸਾਲ ਉਹ ਮੈਂ ਕਰ ਲਾਂਗਾ ਸਰ ਇੱਕ ਵੀਡੀਓ ਵਾਇਰਲ ਦਾ ਹੈਗਾ ਮਾਮਲਾ ਜੀ ਉੱਪਰ ਲਗਾ ਰਿਹਾ ਕੋਈ ਕਿਸਾਨ ਜਾਂ ਕੋਈ ਕੋਈ ਲਗਾਉਂਦਾ ਕੀ ਹੈ ਮਾਮਲਾ ਸਰ ਜੀ ਆ ਵੀ ਮੇਰੇ ਵੀ ਧਿਆਨ ਚ ਆਇਆ ਕਿ ਮੈਂ ਦੁੱਧਾ ਪਿੰਡ ਦੇ ਵਿੱਚ ਕੋਈ ਮੈਂਬਰ ਪੰਚਾਇਤ ਇਹ ਜੋ ਸ਼ਿਕਾਇਤ ਆਈ ਹੈ ਜਾਂ ਲੋਕਾਂ ਨੇ ਵਾਇਰਲ ਵੀਡੀਓ ਚ ਦੇਖਿਆ ਗਿਆ ਵੀ ਉਹ ਨਾੜ ਨੂੰ ਅੱਗ ਲਗਾ ਰਿਹਾ ਤੇ ਇਸ ਸਬੰਧ ਵਿੱਚ ਜਦੋਂ ਪਿੰਡ ਦੇ ਵਿੱਚ ਜਾ ਕੇ ਪਤਾ ਕੀਤਾ ਤੇ ਪਿੰਡ ਵਾਲਿਆਂ ਦਾ ਕਹਿਣਾ ਵੀ ਉਹ ਨਾੜ ਨੂੰ ਅੱਗ ਨਹੀਂ ਲਾ ਰਿਹਾ ਉਹ ਸਗੋਂ ਬੁਝਾ ਰਿਹਾ ਸੀ ਸੋ ਉਸ ਸਬੰਧ ਦੇ ਵਿੱਚ ਇੱਕ ਨੋਡਲ ਅਫਸਰ ਜਿਹੜੇ ਉਸ ਪਿੰਡ ਦੇ ਹੈਗੇ ਨੇ ਸਾਡੇ ਪੀਡਲੂਡੀ ਦੇ ਐਸਟੀਓ ਹੈਗੇ ਨੇ ਬੜਾ ਹੀ ਇਮਾਨਦਾਰ ਤੇ ਨੇਕ ਅਫਸਰ ਨੇ ਉਹਨਾਂ ਨੂੰ ਪੁਨੀਤ ਕल्याण ਨੇ ਉਹਨਾਂ ਨੂੰ ਡਿਪਲੋਟ ਕਰ ਦਿੱਤਾ ਗਿਆ ਵੀ ਤੇ ਉਹ ਅੱਜ ਸ਼ਾਮ ਤੱਕ ਰਿਪੋਰਟ ਸਬਮਿਟ ਕਰਨਗੇ ਫਿਰ ਦੇਖਾਂਗੇ ਉਹ ਵੈਦਰ ਅੱਗ ਲਗਾ ਰਿਹਾ ਸੀ ਜਾਂ ਕਿ ਅੱਗ ਨੂੰ ਉਹ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਜੇ ਸਰ ਕੋ ਕੇਸ ਪਹਿਲਾਂ ਕੋਡ ਕੋ ਐਪਲੀਕੇਸ਼ਨ ਵੀ ਆਈਆਂ ਨੇ ਨਹੀਂ ਮਨੇ ਕੋਈ ਵਾਇਰਲ ਵੀਡੀਓ ਆਈ ਸੀ ਜਿਹਦੇ ਵਿੱਚ ਮੈਂ ਜਿਹੜੇ ਆਪਣੇ ਕਲੱਬ ਦੇ ਥਰੂ ਜਿਹੜੇ ਉਸ ਦੇ ਪੇੜ ਦੇ ਨੋਡਲ ਅਫਸਰ ਇਕ ਉਹਨਾਂ ਨੂੰ ਪਹੁੰਚਾ ਦਿੱਤੀ ਸੀ ਉਹ ਅੱਜ ਸ਼ਾਮ ਤੱਕ ਆਪਣੀ ਰਿਪੋਰਟ ਸਬਮਿਟ ਕਰ ਦੂੰਗੀ ਜੇ ਕੋਈ ਮਾਮਲਾ ਸਾਹਮਣੇ ਆਉਂਦਾ ਤਾਂ ਬਿਲਕੁਲ ਜੇ ਮਾਮਲਾ ਸਾਹਮਣੇ ਆਉਂਦਾ ਤੇ ਉਹਨਾਂ ਨੂੰ ਫਾਈਨ ਵੀ ਕੀਤਾ ਐਨਵਾਇਰਨਮੈਂਟ ਕੰਪਨਸ਼ਨ ਇੰਪੋਜ਼ ਕੀਤਾ ਜਾਏਗਾ ਦੈਨ ਉਹ ਤੇ ਅਫੇਅਰ ਵਿਦੌਜ਼ ਕੀਤੀ ਜਾਏਗੀ ਤੇ ਔਰ ਜਿਹੜੇ ਐਂਡ ਐਂਟਰੀ ਵੀ ਕੀਤੀ ਜਾਏਗੀ ਪਰ ਜੇ ਉਹ ਸਾਬਤ ਹੁੰਦਾ ਤੇ ਤੇ ਜੇ ਉਹ ਲਗਭਗ ਹੀ ਐਜ਼ ਅ ਪੰਚਾਇਤ ਮੈਂਬਰ ਉਹ ਆਗ ਨੂੰ ਬੁਝਾਉਣ ਲਈ ਕੰਟਰੋਲ ਕਰ ਰਹੇ ਸਨ ਤੇ ਦਨ ਉਹਨਾਂ ਨੂੰ ਅਪਰੀਸ਼ੀਏਟ ਵੀ ਕੀਤਾ ਜਾਏ ਠੀਕ ਥੈਂਕ ਯੂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਤਵਾਜ ਦੀ ਰਿਪੋਰਟ